ਚਾਲੇ ਭਾਰਤੀ ਜਨਤਾ ਪਾਰਟੀ ਦੇ ਆ ਵੱਡਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਬੀਜਪੀ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਬੀਜਪੀ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਨਹੀਂ ਕਿ ਡੇਰਾ ਸਰਸਾ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੁੰਦੀ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਰਿਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਾ ਮੁਖੀ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਇਹ ਤਾਂ ਦੇਖੋ ਜੀ ਥਿਸ ਇਜ਼ ਅ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਸਿਰਾ ਸਾਹਿਬ ਜਾਕਰ ਸਾਹਿਬ ਨਗਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਰਾਜ਼ ਹੋ ਕੇ ਘਰੇ ਬੈ ਗਏ ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਰਾਜ਼ ਨਹੀਂ ਜਾਕਰ ਸਾਹਿਬ ਬਿਲਕੁਲ ਨਾਲ ਆ ਜਾਕਰ ਸਾਹਿਬ ਦੋ ਦਿਨ ਲਈ ਆਪਦੇ ਨਿਜੀ ਕੰਮ ਲਈ ਦਿੱਲੀ ਗਏ ਆ ਸੋ ਜਾਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਨਾਲੇ ਜਾਦੇ ਖੁਦਸਾਹਤਾ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਆ ਆਪਣੇ ਪਾਸੇ ਖੁਦ ਵੀ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਆ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੀ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਰੇ ਨਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਛੋਟੀ ਗੱਲ ਹੋਈ ਚੌਕਰ ਸਾਹਿਬ ਨਾਲ ਮੇਰੀ ਗੱਲ ਹੋਈ ਆਈ ਉਹ ਕਹਿੰਦੇ ਕੋਈ ਨਿੱਜੀ ਕੰਮ ਤੇ ਬਿਜ਼ੀ ਨੇ ਜਲਦੀ ਆ ਜਾਣਗੇ ਬਿਜਾਰ ਨਹੀਂ ਕੋਈ ਨਾਰਾਜ਼ ਨਹੀਂ ਇੱਕ ਹਾਈ ਕਮਾਂਡਰ ਨਾਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ ਸਾਨੂੰ ਮੈਨੂੰ ਜਾਣਕਾਰੀ ਨਹੀਂ ਕਿ ਹਾਈ ਕਮਾਂਡਰ ਨਾਰਾਜ਼ ਹੈ ਤੁਹਾਨੂੰ ਪਤਾ ਨਹੀਂ ਨਹੀਂ ਮੈਂਬਰਸ਼ਿਪ ਕਾफी ਕੱਟ ਹੋਈ ਹੈ 3 ਲੱਖ ਦੇ ਕਰੀਬ ਜੇ ਲੋਕ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਆ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਆ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਭਾਜਪਾ ਦੇ ਵੱਲੋਂ ਗਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤ ਰਾਜਤਾਇਆ ਜਾ ਰਿਹਾ ਹੈ ਤਾਂ ਉਥੇ ਹੀ ਬੀਜੇਪੀ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਨਹੀਂ ਕਿ ਡੇਰਾ ਸਰਸਰ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀਆਂ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਰਿਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਰ ਮੁਖੀ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਹੇ ਤਾਂ ਦੇਖੋ ਜੀ ਥਿਸ ਇਜ਼ ਅ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ। ਜਕਰ ਸਾਹਿਬ ਜਾਕਰ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗ ਕਾਫੀ ਅੱਜ ਵੀ ਨਹੀਂ ਆਏ। ਅੱਜ ਵੀ ਨਹੀਂ ਆਏ ਤੁਹਾਡੇ ਨਾਲ। ਨਰਾਜ਼ ਹੋ ਕੇ ਘਰੇ ਬੈ ਗਏ। ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਰਾਜ਼ ਨਹੀਂ। ਜਾਕਰ ਸਾਹਿਬ ਬਿਲਕੁਲ ਨਾਲ ਆ। ਜਾਕਰ ਸਾਹਿਬ 2 ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ। ਸੋ ਜਾਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਨਾਲੇ ਜਾਦੇ ਖੁਦ ਸਾਹਿਤ ਆ ਗੱਲਬਾਤ ਪੁੱਛਣ ਲਈ। ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਹੈ ਆਪਾਂ ਖਾਸੇ ਖੁਦ ਵੀ ਬੱਕਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹੈ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੇ ਆ ਇੱਥੇ ਡੈਮੋਕਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੀ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਹਰੇ ਨਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਤੁਹਾਡੀ ਗੱਲ ਹੋਈ ਜਕਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਜੀ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬੰਦਾ ਨੇ ਕੋਈ ਨਾ ਕਿਹਾ ਹਾਈ ਕਮਾਂਡ ਨਾਰਾਜ਼ ਹੈਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ ਨਹੀਂ ਸਾਨੂੰ ਮੈਂ ਵੀ ਜਾਣਕਾਰੀ ਨਹੀਂ ਵੀ ਹਾਈ ਕਮਾਂਡ ਨਾਰਾਜ਼ ਹੈ ਤੁਹਾਨੂੰ ਬਤਾ ਦਾਂ ਨਹੀਂ ਮੈਂਬਰਸ਼ਿਪ ਕਾफी ਘੱਟ ਹੋਈ ਹੈ 3 ਲੱਖ ਦੇ ਕਰੀਬ ਜਦੋਂ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਵੱਡਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਭਾਜਪਾ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਭਾਜਪਾ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤੇ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਦੇ ਮਤਾਬ ਕੋ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹ ਨਹੀਂ ਕਿ ਡੇਰਾ ਸਰਸਰ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲੇ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਦੇ ਹਾਲ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਰ ਮੁਖੀ ਨੂੰ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਆ ਇਹ ਤਾਂ ਦੇਖੋ ਜੀ ਥਿਸ ਇਜ਼ ਦ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਜੀ ਸਾਹਿਬ ਜਾਕਰ ਸਾਹਿਬ ਨਾਗਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਆਈਆਂ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਾਰਾਜ਼ ਹੋ ਕੇ ਘਰੇ ਬੈ ਗਏ ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਾਰਾਜ਼ ਨਹੀਂ ਜਾਕਰ ਸਾ ਦੋ ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ ਸੋ ਜਾਖੜ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਵਾਲੇ ਜਾਦੇ ਉਤਸਾਹਤ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਆ ਅਮਰਪਾਲ ਸਿੰਘ ਖੁਦ ਵੀ ਬੱਕਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹਰੇਕ ਨੂੰ ਅਧਿਕਾਰ ਆ ਕੋਈ ਮਰਜ਼ੀ ਆਪਦੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਐ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੇ ਵੀ ਜਖਰ ਸਾਹਿਬ ਨਾਲ ਗੱਲ ਕੀ ਕੁਝ ਕਰੇ ਨਾ ਮੈਂ ਜੈਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ। ਸੰਪਰਕਾ ਜੀ ਛੋਟੀ ਗੱਲ ਹੋਈ ਜੈਕਰ ਸਾਹਿਬ ਨਾਲ। ਮੇਰੀ ਗੱਲ ਹੋਈ ਹੈ ਹੀ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬੁਲਾਇਆ। ਨਹੀਂ ਕੋਈ ਨਾਰਾਜ਼ਗੀ ਨਹੀਂ। ਹਾਈ ਕਮਾਂਡ ਨਾਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ। ਨਹੀਂ ਸਾਨੂੰ ਮੈਂ ਵੀ ਜਾਣਕਾਰੀ ਨਹੀਂ ਹੈ ਹਾਈ ਕਮਾਂਡਰ ਰਾਜ਼ ਹੈ ਤੁਹਾਨੂੰ ਪਤਾ ਕਰ ਦਾਂ। ਨਹੀਂ ਮੈਂਬਰਸ਼ਿਪ ਕਾਫੀ ਕਾਸ਼ ਹੋਈ ਹੈ 3 ਲੱਖ ਦੇ ਕਰੀਬ। ਜਦੋਂ ਕਰੇ ਪਾਰਟੀ ਕਰੀ ਰਹੀ ਹੈ। ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ। ਆਮ ਸੌਰੀ ਬਹੁਤ ਬਹੁਤ ਵਧੀਆ ਆਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ। ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਆ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ। ਉੱਥੇ ਹੀ ਜਦ ਮੀਡੀਆ ਦੇ ਨਾਲ ਬੀਜਪੀ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ মিডিਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਬੀਜਪੀ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ kiya ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹ ਨਹੀਂ ਕਿ ਡੇਰਾ ਸਸਰ ਵਾਲੇ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੁਸ਼ਲਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਰਿਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਾ ਮੁਖੀ ਨੂੰ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਇਹ ਤਾਂ ਦੇਖੋ ਜੀ ਥਿਸ ਇਜ਼ ਦ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਜੀਨਾ ਸਾਹਿਬ ਜਾਖੜ ਸਾਹਿਬ ਨਗਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਆਈਆਂ ਨਹੀਂ ਆਏ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਾਰਾਜ਼ ਹੋ ਕੇ ਘਰੇ ਬੈਠ ਗਏ ਨਹੀਂ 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 ਕੋਈ ਜਾਖੜ ਸਾਹਿਬ ਕੋਈ ਨਾਰਾਜ਼ ਨਹੀਂ ਜਾਖੜ ਸਾਹਿਬ ਬਿਲਕੁਲ ਨਾਲ ਆ ਜਾਖੜ ਸਾਹਿਬ ਦੋ ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ ਸੋ ਜਾਖੜ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਨਾਲੇ ਜ਼ਿਆਦਾ ਖੁਦ ਸਾਹਹਿਤਾ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਹੈ ਆਪਣੇ ਪਾਸੇ ਖੁਦ ਇੱਕ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹੈ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਐ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੇ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਰੇ ਨਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਛੋਟੀ ਗੱਲ ਹੋਈ ਚਾਕਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਇਹ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬਜਾਅ ਨਹੀਂ ਕੋਈ ਨਾਰਾਜ਼ ਨਹੀਂ ਹੈ ਹਾਈ ਕਮਾਂਡ ਨਾਰਾਜ਼ ਹੈਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ ਮੈਨੂੰ ਸਾਨੂੰ ਮੈਨੂੰ ਜਾਣਕਾਰੀ ਨਹੀਂ ਕਿ ਹਾਈ ਕਮਾਂਡ ਨਾਰਾਜ਼ ਹੈ ਤੁਹਾਨੂੰ ਪਤਾ ਨਹੀਂ ਨਹੀਂ ਮੈਂਬਰਸ਼ਿਪ ਕਾਫੀ ਕਾਸ਼ ਹੋਈ ਹੈ 3 ਲੱਖ ਦੇ ਕਰੀਬ ਜਦੋਂ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਆ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਆ ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਆ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਭਾਜਪਾ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਭਾਜਪਾ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ kiya ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਨਹੀਂ ਕਿ ਡੇਰਾ ਸਰਸਰ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਰਿਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਰ ਮੁਖੀ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਹੇ ਤਾਂ ਦੇਖੋ ਜੀ ਥਿਸ ਇਜ਼ ਦ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਸਰ ਜਕਰ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਆਈਆਂ ਕਾਫੀ ਅੱਜ ਵੀ ਨਹੀਂ ਆਏ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਾਰਾਜ਼ ਹੋ ਕੇ ਘਰੇ ਬੈ ਗਏ ਨਹੀਂ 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 ਕੋਈ ਜਕਰ ਸਾਹਿਬ ਕੋਈ ਨਾਰਾਜ਼ ਨਹੀਂ ਜਕਰ ਸਾਹਿਬ ਬਿਲਕੁਲ ਨਾਲ ਆ ਜਕਰ ਸਾਹਿਬ ਦੋ ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ ਸੋ ਜਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਵਾਲੇ ਜਾਦੇ ਉਤਸਾਹਿਤ ਆ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚर्चा ਹੈ ਕਿ ਪਾਰਟੀ ਬਣਾਈ ਜਾ ਰਹੀ ਹੈ ਆਪਣੇ ਪਾਸੇ ਖੁਦ ਇੱਕ ਬੱਕਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹੈ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੇ ਆ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੀ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਹਰੇ ਦਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਤੁਹਾਡੀ ਗੱਲ ਹੋਈ ਜਕਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਜੀ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬੰਦੇ ਆ ਨਹੀਂ ਕੋਈ ਨਾ ਕੀ। ਹਾਈ ਕਮਾਂਡ ਨਾਰਾਜ਼ ਹੈਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ। ਨਹੀਂ ਸਾਨੂੰ ਮੈਂ ਵੀ ਜਾਣਕਾਰੀ ਨਹੀਂ ਵੀ ਹਾਈ ਕਮਾਂਡ ਨਾਰਾਜ਼ ਹੈ ਤੁਹਾਨੂੰ ਬਤਾ ਦਾਂ। ਨਹੀਂ ਮੈਂਬਰਸ਼ਿਪ ਕਾफी ਘੱਟ ਹੋਈ ਹੈ 3 ਲੱਖ ਦੇ ਕਰੀਬ। ਜਦੋਂ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ। ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ। ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ। ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਵੱਡਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਭਾਜਪਾ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਭਾਜਪਾ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤੇ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਦੇ ਮਤਾਬ ਕੋ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹ ਨਹੀਂ ਕਿ ਡੇਰਾ ਸਰਸਰ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਰਿਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਨਹੀਂ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਰ ਮੁਖੀ ਨੂੰ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਆ ਇਹ ਤਾਂ ਦੇਖੋ ਜੀ ਥਿਸ ਇਜ਼ ਦ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਜਿਆਕਰ ਸਾਹਿਬ ਜਾਕਰ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਆਈਆਂ ਕਾਫੀ ਅੱਜ ਵੀ ਨਹੀਂ ਆਏ ਟ੍ਰਿਪੇ ਦੇ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਾਰਾਜ਼ ਹੋ ਕੇ ਘਰੇ ਬੈ ਗਏ ਨਹੀਂ ਨਹੀਂ ਦੋ ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ ਸੋ ਜਾਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਨਾਲੇ ਜਾਦੇ ਖੁਦ ਸਾਹਿਤ ਆ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਆ ਆਪਣੇ ਪਾਸੇ ਖੁਦ ਵੀ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਬਣਾਉਣ ਦਾ ਉਹ ਅਧਿਕਾਰ ਹੈ। ਉਹਨੂੰ ਕੌਣ ਰੋਕ ਸਕਦਾ ਹੈ? ਹਰੇਕ ਨੂੰ ਅਧਿਕਾਰ ਆ ਕੋਈ ਮਰਜ਼ੀ ਆ ਆਪਣੀ ਪਾਰਟੀ ਬਣਾਵੇ ਆ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਆ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ। ਤੁਹਾਡੇ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਿਹਾ ਕਿ ਮੈਂ ਜੈਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ। ਸੰਪਰਕਾ ਜੀ ਛੋਟੀ ਗੱਲ ਹੋਈ ਜੈਕਰ ਸਾਹਿਬ ਨਾਲ? ਮੇਰੀ ਗੱਲ ਹੋਈ ਆ ਜੀ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬੋਲਿਆ। ਕੋਈ ਨਾਰਾਜ਼ ਨਹੀਂ। ਕੋਈ ਨਹੀਂ ਕੋਈ ਨਾਰਾਜ਼। ਇੱਕ ਹਾਈ ਕਮਾਂਡਰ ਨਾਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ। ਨਹੀਂ ਸਾਨੂੰ ਮੈਂ ਵੀ ਜਾਣਕਾਰੀ ਦੇਣੀ ਵੀ ਹਾਈ ਕਮਾਂਡਰ ਰਾਜ਼ ਹੈ ਤੁਹਾਨੂੰ ਪਤਾ ਹੈ। ਨਹੀਂ ਮੈਂਬਰਸ਼ਿਪ ਕਾਫੀ ਕਸ਼ ਹੋਈ ਹੈ 3 ਲੱਖ ਦੇ ਕਰੀਬ। ਜਦੋਂ ਕਰੇ ਪਾਰਟੀ ਕਰੀ ਰਹੀ ਹੈ। ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ। ਆਮ ਸੌਰੀ ਆਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਆ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਆ ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਆ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਬੀਜਪੀ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ মিডিਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉਥੇ ਹੀ ਬੀਜਪੀ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ kiya ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹਦੀ ਘੇੜਾ ਸਰਸਵਾਲ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸਿੰਘ ਦੇ ਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਾ ਮੁਖੀ ਉਹ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਇਹ ਤਾਂ ਦੇਖੋ ਜੀ ਥਿਸ ਇਜ਼ ਅ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ। ਪਿੰਰ ਸਾਹਿਬ ਜਾਕਰ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਵਿੱਚ। ਕਾਫੀ ਅੱਜ ਵੀ ਨਹੀਂ ਆਏ। ਸਟੇਫੇ ਅੱਜ ਵੀ ਨਹੀਂ ਆਏ ਤੁਹਾਡੇ ਨਾਲ। ਨਾਰਾਜ਼ ਹੋ ਕੇ ਘਰੇ ਬੈ ਗਏ। ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਾਰਾਜ਼ ਨਹੀਂ। ਜਾਕਰ ਸਾਹਿਬ ਬਿਲਕੁਲ ਨਾਲ ਆ। ਜਾਕਰ ਸਾਹਿਬ 2 ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ। ਸੋ ਜਾਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ। ਇਹ ਰਾਦਰ ਪ੍ਰੈਸ ਨਾਲੇ ਜਾਦੇ ਖੁਦ ਸਾਹਿਤਾਂ ਗੱਲਬਾਤ ਪੁੱਛਣ। ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਇੱਕ ਪਾਰਟੀ ਬਣਾਈ ਜਾ ਰਹੀ ਹੈ ਆਪਣੇ ਪਾਸੇ ਖੁਦ ਇੱਕ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹੈ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਐ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੀ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਰੇ ਨਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਤੁਹਾਡੀ ਗੱਲ ਹੋਈ ਜਕਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬੁਝਾਰ ਤੇ ਜਲਦੀ ਆ ਰਹੀ ਹੈ ਨਹੀਂ ਕੋਈ ਨਾਜ ਨਹੀਂ ਹੈ ਹਾਈ ਕਮਾਂਡ ਨਾਰਾਜ਼ ਹੈਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ ਮੈਨੂੰ ਮੈਨੂੰ ਜਾਣਕਾਰੀ ਨਹੀਂ ਕਿ ਹਾਈ ਕਮਾਂਡ ਨਾਰਾਜ਼ ਹੈ ਤੁਹਾਨੂੰ ਪਤਾ ਹੈ ਨਹੀਂ ਕਾਪੀ ਹੋਈ ਹੈ ਹੋ ਰਹੀ ਹੈ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਆ ਵੱਡਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਭਾਜਪਾ ਦੇ ਵੱਲੋਂ ਗਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਭਾਜਪਾ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹ ਨਹੀਂ ਕਿ ਡੇਰਾ ਸਰਸਰ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ ਦੂਰੇ ਕਾਨੂੰਨ ਆ ਕਹਿੰਦੇ ਬੰਦੀ ਸੰਗਰੇ ਹਾਰ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਰ ਮੁਖੀ ਨੂੰ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਇਹ ਤਾਂ ਦੇਖੋ ਜੀ ਥਿਸ ਇਜ਼ ਅ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਸਰ ਸਾਹਿਬ ਜਾਕਰ ਸਾਹਿਬ ਨਗਰ ਨਹੀਂ ਆ ਰਹੇ ਬਹੁਤ ਮੀਟਿੰਗ ਕਾਫੀ ਅੱਜ ਵੀ ਨਹੀਂ ਆਏ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਰਾਜ਼ ਹੋ ਕੇ ਘਰੇ ਬੈ ਗਏ ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਰਾਜ਼ ਨਹੀਂ ਜਾਕਰ ਸਾਹਿਬ ਬਿਲਕੁਲ ਨਾਲ ਹੈ ਜਾਕਰ ਸਾਹਿਬ 2 ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ ਸੋ ਜਾਕਰ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਵਾਲੇ ਜਾਦੇ ਖੁਦ ਸਾਹਿਤ ਆ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਹੈ ਅਮਰਪਾਲ ਸਿੰਘ ਖੁਦ ਵੀ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਕੋਈ ਵੀ ਪਾਰਟੀ ਬਣਾਉਣ ਦਾ ਅਧਿਕਾਰ ਹੈ ਉਹਨੂੰ ਕੌਣ ਰੋਕ ਸਕਦਾ ਹਰੇਕ ਨੂੰ ਅਧਿਕਾਰ ਹੈ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਐ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੇ ਵੀ ਜਕਰ ਸਾਹਿਬ ਨਾਲ ਗੱਲ ਕੀਤੀ ਕੁਝ ਕਰੇ ਨਾ ਮੈਂ ਜਕਰ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸੰਪਰਕਾ ਜੀ ਛੋਟੀ ਗੱਲ ਹੋਈ ਜਕਰ ਸਾਹਿਬ ਨਾਲ ਮੇਰੀ ਗੱਲ ਹੋਈ ਆ ਜੀ ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ ਜਲਦੀ ਆ ਜਾਣਗੇ ਬਿਜਾਰ ਚ ਨੇ ਕੋਈ ਨਾ ਨਾਰਾਜ਼ਗੀ ਦੀ ਹੈ ਹਾਈ ਕਮਾਂਡ ਨਾਰਾਜ਼ ਹੈਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ ਇਸ ਵਾਰ 3 ਲੱਖ ਦੇ ਕਰੀਬ ਨਹੀਂ ਸਾਨੂੰ ਮੈਂ ਵੀ ਜਾਣਕਾਰੀ ਨਹੀਂ ਦੇ ਹਾਈ ਕਮਾਂਡ ਨਾਰਾਜ਼ ਹੈ ਤੁਹਾਨੂੰ ਪਤਾ ਹੈ ਨਹੀਂ ਮੈਂਬਰਸ਼ਿਪ ਕਾਫੀ ਕੱਸ਼ ਹੋਈ ਹੈ 3 ਲੱਖ ਦੇ ਕਰੀਬ ਜਦੋਂ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ ਵਾਰਿਸ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਵੱਡਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ ਉੱਥੇ ਹੀ ਜਦ ਮੀਡੀਆ ਦੇ ਨਾਲ ਭਾਜਪਾ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ ਜਤਾਇਆ ਜਾ ਰਿਹਾ ਹੈ ਤਾਂ ਉੱਥੇ ਹੀ ਭਾਜਪਾ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅਮਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਹੈ ਤਾਂ ਤੁਹਾਡੇ ਉਸ ਤੇ ਕੀ ਵਿਚਾਰ ਨੇ ਉਹਨਾਂ ਨੇ ਕਿਹਾ ਕਿ ਦੇਸ਼ ਤੇ ਵਿੱਚ ਲੋਕਤੰਤਰ ਹੈ ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਦੇ ਮਤਲਬ ਕੋ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹਦੀ ਘੇੜਾ ਸਰਸਰ ਵਾਲੇ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਐਸਜੀਪੀਸੀ ਕਹਿੰਦੀ